ਜੱਸੇ ਦਾ ਸਾਲਾ ਬਣ ਜਾਓ, ਜੱਸੇ ਦਾ ਸਾਲਾ ਐਂਕਰਿੰਗ ਕਰਨ ਲੱਗ ਗਿਆ।
ਹੂੰ ਵਾਹ ਸਤਿ ਸ੍ਰੀ ਅਕਾਲ ਦਾ ਭੋਲਾ ਪਾਕ ਅੱਜ ਕਰ ਲੱਗਿਆ ਹੁਆ। ਤੇਰਾ ਨਾਮ ਕੀ ਹੈ?
ਮੇਰਾ ਨਾਮ
ਇਹ ਨਾਮ ਕੀ ਹੈ? ਦੱਸ ਨਾਮ।
ਗੁਰਪ੍ਰੀਤ ਬਲ।
ਹੈਂ?
ਗੁਰਪ੍ਰੀਤ ਬਲ।
ਯੂ ਗੁਰਪ੍ਰੀਤ ਬਲ ਮੇਰੇ ਨਾਲ ਪਹੁੰਚਿਆ, ਤੈਨੂੰ ਗੋਲ ਕਰਦੇ ਆ। ਵਾਹ।
ਬਈ ਤੂੰ ਆ ਹੂ ਹੂ ਕੀ ਕਰੀ ਜਾਂਦਾ? ਹੂ ਹੂ।
ਵਾਹ, ਇਹਦਾ podcast ਕਰਨਾ ਨਹੀਂ ਆਪਾਂ, ਇਹ ਮੈਨੂੰ ਉਂਗਲਾਂ ਦਿਖਾਉਂਦਾ।
ਤੁਸੀਂ ਹੁਣ podcast ਕਰਨਾ ਹੈ, ਹੁਣ ਤੁਸੀਂ ਇੰਟਰਵਿਊਅਰ ਹੋ, ਤੁਸੀਂ ਹੋਸਟ ਹੋ, ਤੁਹਾਡਾ ਚੈਨਲ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹੂੰ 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 ਹੂੰ
ਹੁਣ ਤੁਹਾਡੇ ਪੇਸ਼ਕਾਰੀ ਹੈ ਇਹ। ਤੁਸੀਂ ਹੁਣ ਜੱਸੇ ਦੇ ਸਾਲੇ ਦੇ ਕਿਰਦਾਰ ਦੇ ਵਿੱਚੋਂ ਬਾਹਰੋਂ ਬੰਦਾ ਆਇਆ ਉੱਥੇ ਦੇ ਚੈਨਲ ਦੇ ਵਿੱਚ, ਹੁਣ ਤੁਸੀਂ ਚੈਨਲ ਸ਼ੁਰੂ ਕਰ ਲਿਆ, ਮੈਨੂੰ ਬੁਲਾ ਲਿਆ ਆਪਾਂ, ਉਹ ਹੁਣ ਤੁਸੀਂ ਰੰਗ ਬੰਨੋ ਉਸ ਤਰੀਕੇ ਦਾ।
ਪਹਿਲਾਂ ਤਾਂ ਇਹ ਇੱਕ ਗੱਲ ਵੀ ਮੈਨੂੰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ।
ਨਹੀਂ ਨਹੀਂ, ਅੰਗਰੇਜ਼ ਛੱਡੋ, ਪੰਜਾਬੀ ਚ ਆਜੋ, ਜਿਵੇਂ ਤੁਸੀਂ ਉਹ ਚ ਬੋਲਦੇ ਹੋ ਉਸੇ ਕਿਰਦਾਰ ਚ ਜੱਸੇ ਦਾ ਸਾਲਾ ਬਣ ਜਾਓ।
ਅੱਛਾ ਜੀ।
ਜੱਸੇ ਦਾ ਸਾਲਾ ਐਂਕਰਿੰਗ ਕਰਨ ਲੱਗ ਗਿਆ।
ਹੂੰ ਵਾਹ ਸਤਿ ਸ੍ਰੀ ਅਕਾਲ ਦਾ ਭੋਲਾ ਪਾਕ ਅੱਜ ਕਰ ਲੱਗਿਆ ਹੁਆ। ਤੇਰਾ ਨਾਮ ਕੀ ਹੈ?
ਮੇਰਾ ਨਾਮ
ਇਹ ਨਾਮ ਕੀ ਹੈ? ਦੱਸ ਨਾਮ।
ਗੁਰਪ੍ਰੀਤ ਬਲ।
ਹੈਂ?
ਗੁਰਪ੍ਰੀਤ ਬਲ।
ਯੂ ਗੁਰਪ੍ਰੀਤ ਬਲ ਮੇਰੇ ਨਾਲ ਪਹੁੰਚਿਆ, ਤੈਨੂੰ ਗੋਲ ਕਰਦੇ ਆ। ਵਾਹ।
ਬਈ ਤੂੰ ਆ ਹੂ ਹੂ ਕੀ ਕਰੀ ਜਾਂਦਾ? ਹੂ ਹੂ।
ਵਾਹ, ਇਹਦਾ podcast ਕਰਨਾ ਨਹੀਂ ਆਪਾਂ, ਇਹ ਮੈਨੂੰ ਉਂਗਲਾਂ ਦਿਖਾਉਂਦਾ। ਵਾਹ ਵਾਹ ਵਾਹ।
ਕੀ ਬਾਤ ਹੈ ਯਾਰ। ਅੱਛਾ ਵੈਸੇ ਯਾਰ ਮੈਂ ਤੁਹਾਡੇ ਨਾ ਜੋ ਜਿੰਨਾ ਕੁ ਬਾਹਰ ਬੈਠੇ ਆਪਾਂ ਹੁਣ ਬੈਠ ਕੇ ਗੱਲ ਕਰ ਰਹੇ ਹਾਂ, ਤੁਸੀਂ ਸ਼ੁਰੂ ਸਕੂਲ 'ਚ ਸ਼ਰਾਰਤੀ ਬਹੁਤ ਰਹੇ ਹੋਵੋਗੇ।
ਬਾਈ ਸ਼ਰਾਰਤੀ ਪੁੱਛਣਾ ਬਾਈ ਤੂੰ, ਹਾਲੇ ਤੱਕ ਪਹਿਲੀ ਕਲਾਸ ਤੋਂ ਲੈ ਕੇ ਹੁਣ ਤੱਕ ਮੈਂ ਕੁੱਟ ਦਾ ਰਿਕਾਰਡ ਬਣਾ ਲਿਆ। ਮੱਚਦਾ ਬੰਦਾ ਮੱਚਦਾ ਤੂੰ ਬਾਈ, ਤੂੰ ਮੇਰੇ ਤੋਂ ਮੱਚਦਾ, ਸਹੀ ਗੱਲ ਆ। ਬਣਾ ਕੇ ਦਿਖਾਓ, ਬਣਾ, ਜਿਹਦੇ 'ਚ ਹਿੰਮਤ ਆ, ਕੁੱਟ ਦਾ ਰਿਕਾਰਡ ਇੰਨਾ ਬਣਾ ਕੇ ਦਿਖਾਓ। ਆਹ ਦੇ ਹਲੇ ਵੀ ਵਾਰੀ ਆ।
ਕਿੰਨਾ?
ਇਹ ਸਵੇਰੇ ਛੇ ਵਜੇ ਪਈਆਂ ਨੇ। ਇੱਕ ਮਿਕਸੀ ਧੋਣੀ ਸੀਗੀ, ਮਿਕਸੀ ਪਿੱਛੇ ਮੇਰੇ ਮੁੱਕੀ ਮਾਰੀ ਮੇਰੇ ਛੋਟੇ ਭਾਈ ਨੇ।
ਓਹੋ,
ਤੇ ਚਲੋ ਕੋਈ ਗੱਲ ਨਹੀਂ, ਇੰਨਾ ਜ਼ਿਆਦਾ ਨਹੀਂ। ਐਡੇ ਐਡੇ ਰਿਕਾਰਡ ਬਣਾਏ ਨੇ ਮੈਂ ਵੀ ਕੋਈ ਬਣਾ ਨਹੀਂ ਸਕਦਾ ਹੈਗਾ।
ਕਿੰਨੇ ਰਿਕਾਰਡ ਨੇ, ਕਿੱਥੇ ਤੱਕ ਪਹੁੰਚ ਗਿਆ ਆਕੜਾ?
ਤੂੰ ਇੱਕ ਮਿੰਟ ਦੇ ਵਿੱਚ ਬਾਈ ਵੀਹ ਚਪੇੜਾਂ ਖਾ ਲੇਗਾ? ਨਹੀਂ ਗੱਲ ਕਰ, ਖਾ ਲੇਗਾ ਬਾਈ? ਨਹੀਂ ਖਾ ਸਕਦਾ।
ਹਾਂ ਮੈਂ ਤਾਂ ਨਹੀਂ ਕਰ ਸਕਦਾ,
ਫਿਰ ਇਹ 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 ਰਿਕਾਰਡ ਨੇ ਯਾਰ, ਇਹ ਟੈਲੈਂਟ ਹੈ,
ਇਹ ਟੈਲੈਂਟ ਹੈ ਫਿਰ ਬੋਲਦਾ, ਬੰਦੇ ਦੇ ਰਿਕਾਰਡ ਬੋਲਦੇ ਨੇ ਬਈ।
ਬੰਦੇ ਦੇ ਰਿਕਾਰਡ ਬੋਲਦੇ ਨੇ ਬਾਈ।
ਠੀਕ ਹੈ, ਕੋਈ ਸ਼ਰਾਰਤ ਦੱਸੋ ਸਕੂਲ ਦੀ ਯਾਰ।
ਸ਼ਰਾਰਤ ਬਾਈ,
ਹਾਂ ਕੁੱਟ ਤਾਂ ਜਿਹੜੇ ਪਈ ਪਈ ਆ, ਸ਼ਰਾਰਤ ਦੱਸੋ।
ਸ਼ਰਾਰਤ ਦਾ ਮੈਂ ਮਤਲਬ ਕਿ ਨਾ ਇੱਕ ਵਾਰ ਮੈਂ ਉਹ ਕਹਿੰਦੇ ਸਕੂਲ ਦੇ ਜਿੰਦੇ ਨਹੀਂ ਜਵਾਕ ਲਾਉਂਦੇ ਹੁੰਦੇ, ਉਹ ਕਹਿੰਦੇ ਵੀ ਸਾਰੇ ਭਾਜੋ ਵੀ ਇਹ ਜਿੰਦੇ ਕੁੰਡੇ ਲਾ ਕੇ ਆਉਣਗੇ।
ਹੂੰ
ਅਤੇ ਸਰ ਕਹਿੰਦੇ ਹੁੰਦੇ ਸੀ ਸਾਰੇ ਭਾਜੋ, ਸਤਨਾਮ, ਗੁਰਵਿੰਦਰ, ਅਰੁਣ, ਇਹ ਸਾਰੇ ਇੱਥੇ ਰਹੋ, ਤੁਸੀਂ ਜਿੰਦੇ ਕੁੰਡੇ ਲਾ ਕੇ ਆਓ।
ਅਤੇ ਇੱਕ ਬੰਦਾ ਸਰ ਕਹਿੰਦੇ ਵੀ ਤੁਸੀਂ ਚਾਬੀਆਂ ਲੈ ਜਾਓ ਸਵੇਰੇ ਸਕੂਲ ਕੌਣ ਸਾਜਰੇ ਆਊਗਾ? ਮੈਂ ਕਿਹਾ ਜੀ ਮੈਂ।
ਤੂੰ ਕਹਿ ਜਾਂਦਾ ਸੀਗਾ, ਠੀਕ ਹੈ।
ਹਾਂ, ਉਹ ਉਦੋਂ ਪ੍ਰਾਊਡ ਫੀਲ ਹੁੰਦਾ ਹੁੰਦਾ ਸੀਗਾ ਵੀ ਅਸੀਂ ਹਾਂ ਇੱਦਾਂ ਹੈ ਨਾ, ਵੀ ਦੂਜੇ ਬੱਚਿਆਂ ਮੂਹਰੇ ਆਪਣੀ ਹਾਈਪ ਉਹ ਦੱਸਦੇ ਹੁੰਦੇ ਸੀ ਵੀ ਅਸੀਂ ਬਹੁਤ ਵਧੀਆ ਨਾ, ਵੀ ਸਾਡੀ ਮਾਸਟਰ ਨਾੜੀ ਆ।
ਹੂੰ
ਸਾਰੇ ਸਕੂਲ ਦੇ ਜਿੰਦੇ ਜੁੰਦੇ ਲਾਏ, ਚਾਬੀਆਂ ਕੋਠੇ ਸਿੱਟਤੀਆਂ।
ਹੂੰ
ਜਦੋਂ ਚਾਬੀਆਂ ਕੋਠੇ ਸਿੱਟਤੀਆਂ,
ਫੇਰ
ਮੈਂ ਕਿਹਾ ਕੱਲ੍ਹ ਨੂੰ ਆ ਕੇ ਚੱਕ ਲੂੰਗਾ ਮੈਂ। ਮੈਂ ਕਿਹਾ ਕੱਲ੍ਹ ਨੂੰ ਆ ਕੇ ਚੱਕ ਲੂੰ, ਨੋਰਮਲ ਗੱਲ ਆ ਵੀ ਮੈਂ ਛੇ ਵਜੇ ਆ ਜਾਊਂ, ਛੇ ਵਜੇ ਆ ਕੇ ਮੈਂ ਆਊਂਗਾ ਚਾਬੀ।
ਮਾਰੂ ਛਾਲ ਉੱਪਰ ਚੱਕ ਲਈ।
ਹਾਂ, ਇੱਕ ਹੁਣੀ ਦਿਮਾਗ 'ਚ ਨਹੀਂ ਹੁੰਦਾ ਵੀ ਚਾਬੀਆਂ ਲੁਕਾਉਣੀਆਂ।
ਹੂੰ
ਮੈਂ ਪਾਪਾ ਜੀ ਹੁਣੀ ਉਹ ਇੱਟ ਜਿਹੀ ਕੱਢ ਕੇ ਵਿੱਚ ਚਾਬੀ ਰੱਖ ਦਿੰਦੇ ਸੀਗੇ। ਮੈਂ ਕਿਹਾ ਕੋਈ ਗੱਲ ਨਹੀਂ, ਸਵੇਰੇ ਛੇ ਵਜੇ ਆ ਜਾਊਂਗਾ, ਕੋਠੇ ਚਾਬੀ ਸੁੱਟ ਤੇ ਕੋਈ ਗੱਲ ਨਹੀਂ, ਮੇਰੀ ਮਰਜ਼ੀ।
ਹੂੰ
ਅਤੇ ਦੂਜੇ ਦਿਨ ਫਿਰ ਮੈਂ ਮਤਲਬ ਕਿ ਸੱਤ ਵਜੇ ਸਕੂਲ ਖੁੱਲ੍ਹਦਾ ਸੀ ਅਤੇ ਮੰਮੀ ਨੇ ਯਾਨੀ ਕਿ ਮੰਮੀ ਨੇ ਨਾਨਕੇ ਜਾਣਾ ਸੀ ਫਿਰ ਉਹਨਾਂ ਨੇ, ਅਤੇ ਮੈਨੂੰ ਕਿਸੇ ਨੇ ਉਠਾਇਆ ਨਹੀਂ, ਮੈਂ ਸਾਢੇ ਅੱਠ ਵਜੇ ਉੱਠਿਆ।
ਸੱਤ ਵਜੇ ਸਕੂਲ ਖੁੱਲਦਾ ਸੀ।
ਜਦੋਂ ਮੈਂ ਭੱਜ ਕੇ ਸਕੂਲ ਦੇ ਸਾਹਮਣੇ ਗਿਆ ਤਾਂ ਸਾਰੇ ਬੱਚੇ ਬਾਹਰ ਖੜ੍ਹੇ,
ਅੱਛਾ।
ਸਾਰੇ ਬੱਚੇ ਬਾਹਰ ਖੜ੍ਹੇ ਅਤੇ ਵੇਟ ਕਰਨ ਲੱਗ ਗਏ।
ਹੂੰ
ਅਤੇ ਪਹਿਲਾਂ ਤਾਂ ਮੈਂ ਭੁੱਲ ਹੀ ਗਿਆ ਵੀ ਮੈਂ ਚਾਬੀਆਂ ਸੁੱਟੀਆਂ ਨੇ। ਉਹ ਮੈਂ ਕਿਹਾ ਇਹ ਤਾਂ ਵੀ ਸੜਕ 'ਤੇ ਪ੍ਰੇਅਰ ਕਰਾਉਣ ਲੱਗ ਗਿਆ ਨਾ, ਜਨ ਗਣ ਮਨ ਮੈਂ ਸੜਕ 'ਤੇ ਕਰਾਉਣ ਲੱਗ ਗਏ।
ਅੱਛਾ, ਵੀ ਚਾਬੀ ਹੈ ਕਿੱਥੇ?
ਅਤੇ ਫਿਰ ਮੇਰੀ ਕਰਾਈ ਫਿਰ ਬਾਅਦ ਵਿੱਚ।
ਅੱਛਾ।
ਹਾਂ, ਉਹਨਾਂ ਨੂੰ ਪਤਾ ਸੀ ਵੀ ਚਾਬੀਆਂ ਹੀ ਲੈ ਕੇ ਗਿਆ ਵਾ। ਸਰ ਕਹਿੰਦੇ ਚਾਬੀਆਂ ਕਿੱਥੇ ਨੇ?
ਹੂੰ
ਮੈਂ ਸਰ ਜੀ ਮੈਂ ਲੁਕੋਈਆਂ ਹੋਈਆਂ ਨੇ, ਮੈਂ ਦਿੰਦਾ ਇੱਕ ਮਿੰਟ।
ਹੂੰ
ਕਹਿੰਦਾ ਕੋਈ ਨਹੀਂ ਦੇ ਦੇ।
ਠੀਕ ਹੈ।
ਮੈਂ ਉਹ ਚੜ੍ਹਿਆ, ਪੌੜੀ ਹੈ ਨਹੀਂ ਸੀਗੀ ਉੱਥੇ, ਮੈਂ ਟਾਕੀ ਟੁੱਕੀ ਫੜ ਕੇ ਚੜ੍ਹ ਗਿਆ।
ਹੂੰ ਹੂੰ
ਮਾਸਟਰਾਂ ਦੇ ਮੂਹਰੇ ਮੂਹਰੇ ਨਹੀਂ ਚੜ੍ਹਦਾ ਹੁੰਦਾ ਸੀ, ਉਹ ਕੁੱਟਦੇ ਹੁੰਦੇ ਸੀ। ਫਿਰ ਮੈਂ ਕਿਹਾ ਹੁਣ ਉਹਨੇ ਕੀ ਮਾਸਟਰ ਨੇ ਕੀ ਕਹਿਣਾ ਨਾ।
ਹੂੰ
ਮੈਂ ਫਟਾਫਟ ਉੱਪਰ ਟਾਕੀ ਚੜ੍ਹਿਆ, ਮੈਂ ਚਾਬੀਆਂ ਚੱਕੀਆਂ, ਮਾ ਲਓ ਜੀ ਚਾਬੀਆਂ ਫੜਾਈਆਂ ਟੌਰ ਨਾਲ।
ਹੂੰ <laughs> ਹੂੰ <laughs>
ਮੈਂ ਸਾਰੇ ਬੱਚੇ ਦੇਖਦੇ ਨੇ, ਸਾਰੇ ਦੇਖਦੇ ਨੇ ਮੈਨੂੰ ਵੀ ਲੈ ਵੀ ਉਹ ਕੋਠੇ 'ਤੇ ਕਿੰਨੀ ਸਪੀਡ ਨਾਲ ਚੜ੍ਹਿਆ, ਵੀ ਸਪਾਈਡਰਮੈਨ ਹੂੰ ਵੀ ਸਪਾਈਡਰਮੈਨ ਆ।
ਅੱਛਾ।
ਚਾਬੀਆਂ ਚੱਕੀਆਂ, ਚਾਬੀਆਂ ਕੇ ਫੜਾਈਆਂ, ਸਕੂਲ ਜਿੰਦਾ ਖੋਲ੍ਹਿਆ। ਚਲੋ ਜੀ ਫਿਰ ਕੁੰਡਾ ਕੰਡਾ ਖੋਲ੍ਹ ਕੇ ਪ੍ਰੇਅਰ ਜਿਹੜੀ ਉਹ ਲੇਟ ਹੋ ਗਈ ਸੀ, ਕਰਵਾਈ ਨਹੀਂ ਸੀਗੀ।
ਹੂੰ
ਸਰ ਕਹਿੰਦੇ ਵੀ ਸਤਨਾਮ, ਹਾਂਜੀ। ਕਹਿੰਦਾ ਆ ਜਾ ਪੁੱਤ ਜਨ ਗਣ ਮਨ ਕਰੀਏ।
<laughs>
ਮੈਂ ਕਿਹਾ ਚਲੋ ਜੀ। ਮੈਂ ਸਰ ਜੀ ਇਕੱਲੇ ਹੈਂ। ਮੈਂ ਇਕੱਲੇ ਇਕੱਲੇ? ਸਰ ਕਹਿੰਦਾ ਆ ਜਾ ਭਾਈ ਇਕੱਲੇ ਇਕੱਲੇ ਕਰਦੇ ਆ। ਜਾਣੀ ਕਿ ਜਨ ਗਣ ਮਨ ਵੀ ਵੀ ਮਤਲਬ ਕਿ ਚੀਕਾਂ ਦੇ ਵਿੱਚ ਤੇ ਨਹੀਂ ਪਤਾ ਲੱਗਦਾ ਸੀ, ਗਾਉਂਦਾ ਮੈਂ ਜਨ ਗਣ ਮਨ ਸੀ। ਜਾਣੀ ਕਿ ਫਿਰ ਉਹ
ਨਿਕਲ ਜੀ ਕਰੀ ਅਸੀਂ।
ਮੈਂ ਤੁਹਾਨੂੰ ਕਿਹਾ ਨਾ ਪਹਿਲਾਂ ਰਿਕਾਰਡ ਬਣਾਇਆ, ਤੁਹਾਨੂੰ ਕਿਹਾ ਸੀ ਨਾ ਪਹਿਲਾਂ ਰਿਕਾਰਡ ਬਣਾਇਆ।
<laughs> ਹਾਂ ਹਾਂ ਬਿਲਕੁਲ।
ਜਦੋਂ ਮੇਰੇ ਕੁੱਟ ਪਈ ਫਿਰ ਮੇਰੇ ਘਰਦਿਆਂ ਨੂੰ ਬੁਲਾਇਆ, ਫਿਰ ਮੰਮੀ ਨੇ ਕੁੱਟਿਆ।
ਅੱਛਾ। ਹੂੰ
ਮੰਮੀ ਨੇ ਸਾਰੇ ਸਕੂਲ ਦੇ ਮੂਹਰੇ ਚਪੇੜਾਂ ਮਾਰੀ ਹੈ, ਮੇਰੀ ਬੜੀ ਬੇਇੱਜ਼ਤੀ ਹੋਈ। ਮੈਂ ਕਿਹਾ ਹਾਏ ਪਾਉਣਾ ਆਉਂਦਾ ਸੀਗਾ,
ਅੱਛਾ, ਕਦੇ ਕਦੇ ਕੋਈ ਐਸਾ ਦਿਨ ਨਿਕਲਿਆ ਵੀ ਜਿੱਦਣ ਚਪੇੜਾ ਚਪੂੜਾ ਨਾ ਪਈ ਹੋਣੀ ਆ, ਇੱਕ ਦਿਨ ਐਂ ਸੋਚ ਲਿਆ ਵੀ ਯਾਰ ਮੈਂ ਸ਼ਰਾਰਤ ਛੱਡਤੀ, ਅੱਜ ਨਹੀਂ, ਹੁਣ ਨਹੀਂ ਮੈਂ ਕਰਦਾ ਸ਼ਰਾਰਤ?
ਪਤਾ ਨਹੀਂ
ਹੋਇਆ ਹੀ ਨਹੀਂ ਕਦੇ ਦਿਨ?
ਮਤਲਬ ਕਿ ਵੀ ਸਵੇਰੇ ਚਪੇੜਾਂ ਨਹੀਂ ਉੱਠਦੇ ਵੀਰੇ ਅਸੀਂ।
ਹੂੰ, ਉਹ ਤਾਂ ਦੇਖ ਰਿਹਾ, ਤੁਸੀਂ ਦੱਸਿਆ ਵੀ ਅੱਜ ਵੀ।
ਸਵੇਰੇ ਛੇ ਵਜੇ ਵੱਜੀ ਹੋਣੀ ਵੀਰੇ, ਛੋਟਾ ਭਾਈ। ਮੇਰੇ ਹੱਥ 'ਚ ਮਿਕਸੀ, ਇੱਕ ਹੱਥ 'ਚ ਮਿਰਚਾਂ। ਸਾਡੇ ਪਾਠ ਰਖਾਇਆ ਸੀਗਾ ਗੁਰਪੁਰਬ ਦਾ।
ਹੂੰ ਹੂੰ
ਹੁਣ ਮੈਂ ਕੀ ਮਾਰਾਂ ਉਹਦੇ, ਮਿਰਚਾਂ ਮਾਰਾਂ ਜਾਂ ਮਿਕਸੀ ਮਾਰਾਂ? ਜੇ ਮਿਕਸੀ ਮਾਰਾਂ ਟੁੱਟ ਜਾਂਦੀ ਫਿਰ ਫੇਰ ਗਾਲਾਂ ਪੈਣੀਆਂ ਸੀਗੀਆਂ, ਮਿਰਚਾਂ ਮਾਰ ਨਹੀਂ ਸਕਦਾ ਸੀ।
ਹੂੰ ਹੂੰ।
ਅਤੇ ਬਸ ਉਹਨੂੰ ਮੈਂ ਕੁਛ ਕਹਿ ਤਾ, ਉਹਨੇ ਮੈਨੂੰ ਕੁਛ ਕਹਿ ਤਾ, ਤਾਂ ਮੈਂ ਕੋਲ ਹੀ ਉਹਨੂੰ ਵਧਿਆ ਜਾਨੂੰ, ਉਹਨੇ ਐਂ ਮੁੱਕੀ ਕਰਤੀ ਤੇ ਵੱਜੀ।